ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਲੰਡਨ ਵਿਖੇ। ਇਹ ਮਹਾਰਾਜਾ ਦਲੀਪ ਸਿੰਘ ਦਾ ਜਿਹੜਾ ਘਰ ਆ ਉਹ ਇਹ ਪੁਰਾਣਾ, ਅਤੇ ਤੁਹਾਨੂੰ ਘਰ ਦੇ ਵੀ ਦਿਖਾਉਂਦੇ ਹਾਂ ਵੀ ਕਮਰੇ ਜਿਹੜੇ ਮਿਊਜ਼ੀਅਮ ਬਣਾਇਆ ਹੋਇਆ ਉਹਨਾਂ ਨੇ, ਜਿਹੜਾ ਉਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ ਉਹਦੇ ਬਾਰੇ ਵੀ ਦਿਖਾਉਂਦੇ ਹਾਂ ਵੀ ਇੱਥੇ ਕੀ ਕੀ ਚੀਜ਼ਾਂ ਪਈਆਂ ਨੇ ਉਹਨਾਂ ਦੇ ਟਾਈਮ ਦੀਆਂ ਅਤੇ ਕੀ ਫੋਟੋਆਂ ਨੇ ਉਹਨਾਂ ਦੀਆਂ, ਕਿਹੜੇ ਉਹਦੇ ਨਾਲ ਨੌਕਰ ਸੀਗੇ ਜਾਂ ਹੋਰ ਕੀ ਸਮਾਨ ਪਿਆ ਉਹਨਾਂ ਦਾ, ਸਾਰਿਆਂ ਨਾਲ ਜਾਣ ਪਛਾਣ ਕਰਨਾ ਤੁਹਾਨੂੰ ਦਿਖਾਉਣਾ ਮੈਂ। ਆਹ ਤੁਸੀਂ ਫੋਟੋ ਦੇਖੋ ਪਹਿਲਾਂ, ਦਲੀਪ ਸਿੰਘ ਇੰਗਲੈਂਡ ਦੇ ਵਿੱਚ ਸੀ ਜਦੋਂ ਮਹਾਰਾਜਾ ਦਲੀਪ ਸਿੰਘ ਜੀ, ਉਹਨਾਂ ਦੇ ਉਸ ਟਾਈਮ ਦੀ ਫੋਟੋ ਆ। ਠੀਕ ਆ ਜੀ। ਬਰਤਾਨੀਆ ਹੁਕਮ 'ਤੇ ਜਦੋਂ ਬਰਤਾਨੀਆ 'ਤੇ ਹਕੂਮਤ ਕੀਤੀ ਸੀਗੀ। ਠੀਕ ਆ ਜੀ। ਹਕੂਮਤ ਕਰਕੇ ਜਦੋਂ ਜਿੱਤ ਪ੍ਰਾਪਤ ਕੀਤੀ ਸੀ, ਆਹ ਪਿਆ। ਠੀਕ ਆ ਜੀ। ਅੰਗਰੇਜ਼ਾਂ ਅਤੇ ਲਾਹੌਰ ਦਰਬਾਰ ਦੀਆਂ ਲੜਾਈਆਂ ਵੀ ਕਿਵੇਂ ਲੜੀਆਂ ਗਈਆਂ, ਜਿਹੜੀਆਂ ਅੰਗਰੇਜ਼ਾਂ ਦੇ ਉੱਤੇ ਲੜਾਈਆਂ ਲੜੀਆਂ ਸੀ ਲਾਹੌਰ ਦਰਬਾਰ ਦੀਆਂ, ਕਿਸ ਤਰ੍ਹਾਂ ਲੜੀਆਂ ਗਈਆਂ। ਆਹ ਦੇਖ ਸਕਦੇ ਹੋ ਤੁਸੀਂ ਉਸ ਵਕਤ ਕਿਵੇਂ ਤੋਪਾਂ ਅਤੇ ਟੈਂਕਾਂ ਦੇ ਨਾਲ ਲੜਾਈਆਂ ਲੜੀਆਂ ਗਈਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਲੜਾਈਆਂ ਲੜੀਆਂ ਆਹ ਸਾਰਿਆਂ ਦੇ ਵਿੱਚ ਉਹ ਫੋਟੋਆਂ ਨੇ। ਠੀਕ ਆ ਜੀ। ਇਹ ਲਾਹੌਰ ਦਰਬਾਰ ਦਾ ਨਕਸ਼ਾ ਆ, ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ। ਇਹ ਯੁੱਗ ਧਾਰਾ ਵੀ ਕਿਹੜੇ ਕਿਹੜੇ ਸੰਨ ਦੇ ਵਿੱਚ ਕਿਹੜੀਆਂ ਕਿਹੜੇ ਆਪਣੇ ਉਹ ਯੁੱਗ ਦੇ ਵਿੱਚ ਜਿਹੜੀਆਂ ਧਾਰਾਵਾਂ ਹੋਈਆਂ ਨੇ, ਸਾਰਾ ਕੁਛ ਲਿਖਿਆ ਹੋਇਆ। ਠੀਕ ਆ ਜੀ। ਆਹ ਪਰਿਵਾਰ ਜਿਹੜਾ ਕਿ ਮਹਾਰਾਜਾ ਦਲੀਪ ਸਿੰਘ ਜੀ ਦਾ ਪਰਿਵਾਰ ਸੀਗਾ, ਸੋਰੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਪਰਿਵਾਰ ਸੀ ਜਿਹੜਾ। ਠੀਕ ਆ ਜੀ, ਇਹ ਦੇਖ ਸਕਦੇ ਹੋ ਤੁਸੀਂ। ਠੀਕ ਆ ਜੀ। ਮਹਾਰਾਣੀ ਜਿੰਦ ਕੌਰ, ਰਾਣੀ ਦਇਆ ਕੌਰ, ਰਾਣੀ ਰਤਨ ਕੌਰ, ਰਾਣੀ ਮਹਿਤਾਬ ਕੌਰ, ਮਹਾਰਾਣੀ ਚੰਦ ਕੌਰ। ਠੀਕ ਆ ਜੀ। ਇਹ ਜਿਹੜੇ ਕਰਕ ਸਿੰਘ ਸੀਗੇ, ਠੀਕ ਹੈ ਜੀ, ਉਹਨਾਂ ਦੇ ਮੈਰਿਜ ਬਾਰੇ ਲਿਖਿਆ, ਸ਼ੇਰ ਸਿੰਘ ਬਾਰੇ ਲਿਖਿਆ, ਸ਼ੇਰ ਸਿੰਘ ਦਾ ਜਿਹੜਾ ਬੇਟਾ ਸੀਗਾ ਤਾਰਾ ਸਿੰਘ, ਉਹਦੇ ਬਾਰੇ ਲਿਖਿਆ ਹੋਇਆ। ਠੀਕ ਆ ਜੀ। ਠੀਕ ਆ ਜੀ। ਮੁਲਤਾਨ ਸਿੰਘ ਸੀਗਾ ਜੀ, ਜਿਹੜੇ ਇਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਬੇਟਾ ਜੀ, ਉਹਨਾਂ ਬਾਰੇ ਲਿਖਿਆ ਹੋਇਆ। ਯਾਨੀ ਕਿ ਸਾਰਿਆਂ ਦਾ ਲਿਖਿਆ ਹੋਇਆ, ਨਾਲ ਬਣਾਇਆ ਹੋਇਆ ਨਕਸ਼ਾ ਵੀ ਕੌਣ ਕਿਹਦਾ ਬੇਟਾ ਅਤੇ ਕੌਣ ਕਿਹਦੀ ਮਿਸਿਜ਼ ਹੈ, ਸਾਰਿਆਂ ਦੇ ਬਾਰੇ ਲਿਖਿਆ ਗਿਆ ਆ। ਤੁਸੀਂ ਦੇਖ ਸਕਦੇ ਹੋ। ਨਾਲ ਫੋਟੋਆਂ ਵੀ ਨੇ, ਨਾਲ ਸੰਨ ਵਗੈਰਾ ਲਿਖੇ ਨੇ ਵੀ ਕਿਹੜਾ ਕਿੰਨੇ ਤੋਂ ਕਿੰਨੇ ਸੰਨ ਤੱਕ ਕਿਸ ਦੀ ਮੈਰਿਜ ਹੋਈ ਆ ਅਤੇ ਕਿਹੜੇ ਸੰਨ 'ਚ ਉਹਦਾ ਜਨਮ ਹੋਇਆ ਅਤੇ ਕਿਹੜੇ ਸੰਨ ਦੇ ਵਿੱਚ ਉਹਦੀ ਡੈਥ ਹੋਈ ਆ। ਠੀਕ ਆ ਜੀ। ਅਤੇ ਆਹ ਬੁਰਸ਼ ਨੇ ਪਏ ਜਿਹੜੇ ਕੋਈ ਜਾਂ ਪਾਲਿਸ਼ ਵਾਲੇ ਹੋਣਗੇ ਜਾਂ ਫਿਰ ਕੀ ਕਹਿ ਸਕਦੇ ਹਾਂ, ਜਿਹੜਾ ਵੀ ਉਹਨਾਂ ਦਾ ਸਮਾਨ ਪਿਆ ਆ।
What did you say?
ਇਹ ਨਾਰਥ ਇੰਡੀਆ ਦੀ ਫੋਟੋ ਉਹਨਾਂ ਦੀ, ਮਹਾਰਾਜਾ ਦਲੀਪ ਸਿੰਘ ਜੀ ਦੀ।
ਜਦੋਂ ਉਹਦੇ ਵਾਲ ਕੱਟੇ ਹੋਏ ਸੀ।
ਇਹ ਬਗਾਵਤ ਦੀ ਹੈ ਜੀ।
Can we come this way, please?
ਜਦੋਂ ਬਗਾਵਤ ਹੋਈ ਸੀ, ਉਸ ਵਕਤ ਦੀ ਫੋਟੋ ਹੈ ਇਹ ਮਹਾਰਾਜਾ ਦਲੀਪ ਸਿੰਘ ਜੀ ਦੀ।
When you've finished, you can come back and do that, okay?
ਠੀਕ ਆ ਜੀ।
This is just in between the station.
Dalip Singh is Letter in future in future ਦੀਆਂ ਫੋਟੋਆਂ ਉਹਨਾਂ ਦੀਆਂ, ਜਦੋਂ ਵਾਲ ਕੱਟੇ ਸੀ ਉਦੋਂ ਉਹਨਾਂ ਦੀ ਆਹ photo ਸੀਗੀ Maharaja Dalip Singh the.
Otherwise, we run out of time. You can come back and see it in a minute. We won't take it away from you, I promise. Yeah, I'll take the pencil. Thank you.
ਠੀਕ ਆ ਜੀ।
That's how I got it.
ਆ ਸਾਰਿਆਂ ਦੇ ਨਾਲ ਇਤਿਹਾਸ ਵਗੈਰਾ ਸਾਰਾ ਕੁਝ ਨਾਲ ਲਿਖਿਆ ਹੋਇਆ ਇਹਦੇ ਵਿੱਚ, ਠੀਕ ਆ ਜੀ।
<laughs> I'm only joking.